Sir, salary ਨਹੀਂ ਆ ਰਹੀ ਉਹਦੇ ਕਾਰਨ। ਪਹਿਲਾਂ ਕੰਮ ਹੋ ਰਿਹਾ ਸੀ, ਸਵੇਰੇ ਅਸੀਂ ਐਂਟਰੀਆਂ ਪਾਈਆਂ ਨੇ, ਉਸ ਤੋਂ ਬਾਅਦ ਸਾਡੇ ਜਿਹੜੇ ਸਰ ਨੇ ਦੀਪਕ ਸ਼ਰਮਾ, ਉਹਨਾਂ ਨੇ ਸਾਨੂੰ ਕਿਹਾ ਅਤੇ ਉਸ ਤੋਂ ਬਾਅਦ ਅਸੀਂ ਕੰਮ ਬੰਦ ਕੀਤਾ। ਉਹ ਮੀਟਿੰਗ ਕਰਨ ਗਏ ਹੋਏ ਨੇ, ਉਸ ਤੋਂ ਬਾਅਦ 'ਚ ਵੀ ਕਹਿਣਗੇ ਉੱਦਾਂ ਅਸੀਂ ਕੰਮ ਸ਼ੁਰੂ ਕਰਨਾ।
ਅੱਧਾ ਘੰਟਾ ਹੋ ਗਿਆ ਬੈਠੇ ਨੂੰ ਮੈਨੂੰ ਜੀ। ਆਧਾਰ ਕਾਰਡ ਅਪਡੇਟ ਕਰਾਉਣ ਆਇਆ ਸੀ। ਜਦੋਂ ਇੱਥੇ ਕਹਿੰਦੇ ਹੈ ਨਹੀਂ, ਕਹਿੰਦੇ ਸਾਰੇ ਪੰਜਾਬ 'ਚ ਹੜਤਾਲ ਹੈ ਇਹਨਾਂ ਦੀ।
ਸਰਕਾਰ ਨੂੰ ਅਪੀਲ ਕਰਦੇ ਹਾਂ, ਲੋਕ ਖੱਜਲ ਖੁਆਰ ਨਾ ਹੋਣ, ਨਾ ਅਸੀਂ ਆਪਣਾ ਕੰਮ ਬੰਦ ਕਰੀਏ, ਟਾਈਮ ਸਿਰ ਸੈਲਰੀ ਆਵੇ ਤਾਂ ਕੰਮ ਕਰਕੇ ਸ਼ੁਰੂ ਕਰੀਏ। ਅਸੀਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ ਹੈਗੇ।
ਸੈਲਰੀ ਸਰ ਪਹਿਲਾਂ ਸਾਡੀ ਟਾਈਮ 'ਤੇ ਆਉਂਦੀ ਸੀ ਨਾ, ਹੁਣ ਪਿੱਛੋਂ ਜੇ ਦੋ ਤਿੰਨ ਮਹੀਨਿਆਂ ਦੀ ਆ ਆ ਨਹੀਂ ਰਹੀ। ਜੂਨ ਦੀ ਹੁਣ ਕੱਟ ਕੇ ਆਈ ਹੈ ਜੀ, ਜੁਲਾਈ ਦੀ ਪੈਂਡਿੰਗ ਆ ਜੀ, ਇੱਕ ਅਗਸਤ ਹੋ ਗਈ ਜੀ।
ਸਰਕਾਰ ਤੇ ਇਹ ਸਾਡੀ ਟਾਈਮ ਸਿਰ ਆਵੇ ਸਾਡੀ ਸੈਲਰੀ ਜੀ, ਅਤੇ ਸਾਡੀ ਜਿਹੜੀ ਆਈ ਹੈ ਸੈਲਰੀ ਦੋ ਤਿੰਨ ਮਹੀਨਿਆਂ ਦੀ ਇਕੱਠੀ ਆ ਨਹੀਂ ਰਹੀ ਹੈਗੀ ਸੈਲਰੀ। ਇਸ ਕਰਕੇ ਅਸੀਂ ਪਰੇਸ਼ਾਨ ਹਾਂ। ਅਸੀਂ ਇਹੀ ਮੰਗ ਕਰਦੇ ਹਾਂ ਵੀ ਨਾ ਤਾਂ ਲੋਕ ਖੱਜਲ ਖੁਆਰੀ ਹੋਣ ਅਤੇ ਸਾਡੇ ਟਾਈਮ 'ਤੇ ਸੈਲਰੀ ਆਵੇ, ਉਹਦਾ ਪ੍ਰੋਪਰ ਅਸੀਂ ਕੰਮ ਚਲਾਈਏ।
ਅਸੀਂ ਅਪਡੇਟ ਕਰਾਉਣ ਆਏ ਅਤੇ ਉਹਦੇ ਵੀ ਸਾਨੂੰ ਵਾਪਸ ਕਰ ਦਿੱਤਾ ਗਿਆ ਅਤੇ ਕੱਲ੍ਹ ਵੀ ਛੁੱਟੀ ਸੀਗੀ, ਇਸ ਕਰਕੇ ਅੱਜ ਫੇਰ ਆਉਣਾ ਪਿਆ। ਅੱਜ ਹੜਤਾਲ ਆ ਤੁਸੀਂ ਕਹਿੰਦੇ ਹੋ, ਇਸ ਕਰਕੇ ਸਾਨੂੰ ਫੇਰ ਵਾਪਸ ਆਉਣਾ ਪਊਗਾ। ਬਸ ਇਹੀ ਅੱਗੇ ਛੁੱਟੀਆਂ ਨੇ ਜੀ ਦੋ, ਸ਼ਨੀਵਾਰ, ਐਤਵਾਰ, ਪਰਸੋਂ ਨੂੰ ਸਾਡੀ ਭਰਤੀ ਹੈ ਜੀ। ਹੁਣ ਅਸੀਂ ਉੱਥੇ ਜਾ ਕੇ ਫਿਰ ਕੀ ਕਹਾਂਗੇ, ਡਾਕੂਮੈਂਟਾਂ 'ਚ ਰਹਿ ਗਏ ਜੀ। ਸਾਡੀ ਤਾਂ ਸਾਲ ਦੋ ਸਾਲਾਂ ਦੀ ਮਿਹਨਤ ਖਰਾਬ ਹੋ ਗਈ।
ਅੱਧਾ ਘੰਟਾ ਹੋ ਗਿਆ ਬੈਠੇ ਨੂੰ ਮੈਨੂੰ ਜੀ। ਆਧਾਰ ਕਾਰਡ ਅਪਡੇਟ ਕਰਾਉਣ ਆਇਆ ਸੀ। ਜਦੋਂ ਇੱਥੇ ਕਹਿੰਦੇ ਹੈ ਨਹੀਂ, ਕਹਿੰਦੇ ਸਾਰੇ ਪੰਜਾਬ 'ਚ ਹੜਤਾਲ ਹੈ ਇਹਨਾਂ ਦੀ।
ਠੀਕ ਹੈ ਜੀ। ਕੀ ਕਾਰਨ ਦੱਸਿਆ ਕੋਈ ਕਾਹਦੇ ਵਾਸਤੇ ਹੜਤਾਲ?
ਕੋਈ ਕਾਰਨ ਨਹੀਂ ਦੱਸਿਆ ਜੀ, ਕਹਿੰਦੇ ਬਹਿ ਜਾਓ, ਵੇਟ ਕਰ ਲਓ।
ਹੂੰ।
ਕੀ ਸਰਕਾਰ ਤੋਂ ਕੀ ਅਪੀਲ ਕਰਦੇ ਹੋ?
ਸਰਕਾਰ ਤੋਂ ਅਸੀਂ ਅਪੀਲ ਕਰਦੇ ਹਾਂ ਜੀ, ਸਮੇਂ ਸਿਰ ਕੰਮ ਹੋਣਾ ਚਾਹੀਦਾ ਜੀ ਆਪਣਾ।
ਬੰਦ ਕਰੋ।
ਮੇਰਾ ਨਾਮ ਜਸਪ੍ਰੀਤ ਕੌਰ ਹੈ।
ਕੀ ਕਾਰਨ ਹੜਤਾਲ ਕਿਉਂ ਹੈ?
ਸਰ, ਸੈਲਰੀ ਨਹੀਂ ਆ ਰਹੀ ਉਹਦੇ ਕਾਰਨ। ਪਹਿਲਾਂ ਕੰਮ ਹੋ ਰਿਹਾ ਸੀ, ਸਵੇਰੇ ਅਸੀਂ ਐਂਟਰੀਆਂ ਪਾਈਆਂ ਨੇ, ਉਸ ਤੋਂ ਬਾਅਦ ਸਾਡੇ ਜਿਹੜੇ ਸਰ ਨੇ ਦੀਪਕ ਸ਼ਰਮਾ, ਉਹਨਾਂ ਨੇ ਸਾਨੂੰ ਕਿਹਾ ਅਤੇ ਉਸ ਤੋਂ ਬਾਅਦ ਅਸੀਂ ਕੰਮ ਬੰਦ ਕੀਤਾ। ਉਹ ਮੀਟਿੰਗ ਕਰਨ ਗਏ ਹੋਏ ਨੇ, ਉਸ ਤੋਂ ਬਾਅਦ 'ਚ ਵੀ ਕਹਿਣਗੇ ਉੱਦਾਂ ਅਸੀਂ ਕੰਮ ਸ਼ੁਰੂ ਕਰਨਾ।
ਕਿੰਨਾ ਚਿਰ ਹੜਤਾਲ ਰਹੇਗੀ ਤੁਹਾਡੀ ਇਹ?
ਸਰ, ਇਹਦੇ ਬਾਰੇ ਅਜੇ ਕੁਛ ਨਹੀਂ ਕਹਿ ਸਕਦੇ ਕਿਉਂਕਿ ਅੱਜ ਹੀ ਕੰਮ ਬੰਦ ਕੀਤਾ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰ, ਸਰਕਾਰ ਨੂੰ ਅਪੀਲ ਕਰਦੇ ਹਾਂ, ਲੋਕ ਖੱਜਲ ਖੁਆਰ ਨਾ ਹੋਣ, ਨਾ ਅਸੀਂ ਆਪਣਾ ਕੰਮ ਬੰਦ ਕਰੀਏ, ਟਾਈਮ ਸਿਰ ਸੈਲਰੀ ਆਵੇ ਤਾਂ ਕੰਮ ਕਰਕੇ ਸ਼ੁਰੂ ਕਰੀਏ। ਅਸੀਂ ਲੋਕਾਂ ਨੂੰ ਖੱਜਲ ਖੁਆਰ ਨਹੀਂ ਕਰਨਾ ਚਾਹੁੰਦੇ ਹੈਗੇ।
ਸਰ, ਸੈਲਰੀ ਦੇ ਰਿਗਾਰਡਿੰਗ ਹੀ ਹੜਤਾਲ ਆ ਜੀ।
ਕਿੰਨੇ ਚਿਰ ਤੋਂ ਹੜਤਾਲ ਰਹੇਗੀ ਤੁਹਾਡੀ?
ਅੱਜ ਤੋਂ ਹੀ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਵੀ ਸਾਡੀ ਸੈਲਰੀ ਪ੍ਰੋਪਰ ਇੱਕ ਟਾਈਮ 'ਤੇ, ਇੱਕ ਡੇਟ 'ਤੇ ਆਵੇ ਜੀ, ਬਸ ਹੋਰ ਕੋਈ ਮੰਗ ਨਹੀਂ ਜੀ ਸਾਡੀ।
ਕੀ ਅਗਰ ਸੈਲਰੀ
ਬਈ ਲੋਕਾਂ ਨੂੰ ਖੱਜਲ ਖੁਆਰ ਨਾ ਹੋਵੇ, ਸਵੇਰ ਦੇ ਹੁਣ ਲੋਕ ਮੁੜ ਰਹੇ ਨੇ ਜੀ।
ਕਿੰਨੇ ਟਾਈਮ ਤੋਂ ਜਿਹੜਾ ਸੈਲਰੀ ਨਹੀਂ ਮਿਲ ਰਹੀ?
ਸੈਲਰੀ ਸਰ ਪਹਿਲਾਂ ਸਾਡੀ ਟਾਈਮ 'ਤੇ ਆਉਂਦੀ ਸੀ ਨਾ, ਹੁਣ ਪਿੱਛੋਂ ਜੇ ਦੋ ਤਿੰਨ ਮਹੀਨਿਆਂ ਦੀ ਆ ਆ ਨਹੀਂ ਰਹੀ। ਜੂਨ ਦੀ ਹੁਣ ਕੱਟ ਕੇ ਆਈ ਹੈ ਜੀ, ਜੁਲਾਈ ਦੀ ਪੈਂਡਿੰਗ ਆ ਜੀ, ਇੱਕ ਅਗਸਤ ਹੋ ਗਈ ਜੀ।
ਕੀ ਕਹਿਣਾ ਚਾਹੁੰਦੇ ਹੋ ਦੀ ਹੜਤਾਲ ਹੈ ਤੇ ਅੱਜ ਕੀ ਗੱਲ ਹੈ?
ਸਰਕਾਰ ਤੇ ਇਹ ਸਾਡੀ ਟਾਈਮ ਸਿਰ ਆਵੇ ਸਾਡੀ ਸੈਲਰੀ ਜੀ, ਅਤੇ ਸਾਡੀ ਜਿਹੜੀ ਆਈ ਹੈ ਸੈਲਰੀ ਦੋ ਤਿੰਨ ਮਹੀਨਿਆਂ ਦੀ ਇਕੱਠੀ ਆ ਨਹੀਂ ਰਹੀ ਹੈਗੀ ਸੈਲਰੀ। ਇਸ ਕਰਕੇ ਅਸੀਂ ਪਰੇਸ਼ਾਨ ਹਾਂ। ਅਸੀਂ ਇਹੀ ਮੰਗ ਕਰਦੇ ਹਾਂ ਵੀ ਨਾ ਤਾਂ ਲੋਕ ਖੱਜਲ ਖੁਆਰੀ ਹੋਣ ਅਤੇ ਸਾਡੇ ਟਾਈਮ 'ਤੇ ਸੈਲਰੀ ਆਵੇ, ਉਹਦਾ ਪ੍ਰੋਪਰ ਅਸੀਂ ਕੰਮ ਚਲਾਈਏ।
ਪਰਸੋਂ ਅਸੀਂ ਆਏ ਸੀਗੇ ਅਤੇ ਪਰਸੋਂ ਅਸੀਂ ਅਪਡੇਟ ਕਰਾਉਣ ਆਏ ਅਤੇ ਉੱਦੇ ਵੀ ਸਾਨੂੰ ਵਾਪਸ ਕਰ ਦਿੱਤਾ ਗਿਆ ਅਤੇ ਕੱਲ੍ਹ ਵੀ ਛੁੱਟੀ ਸੀਗੀ, ਇਸ ਕਰਕੇ ਅੱਜ ਫੇਰ ਆਉਣਾ ਪਿਆ। ਅੱਜ ਹੜਤਾਲ ਆ ਤੁਸੀਂ ਕਹਿੰਦੇ ਹੋ, ਇਸ ਕਰਕੇ ਸਾਨੂੰ ਫੇਰ ਵਾਪਸ ਆਉਣਾ ਪਊਗਾ। ਬਸ ਇਹੀ ਅੱਗੇ ਛੁੱਟੀਆਂ ਨੇ ਜੀ ਦੋ, ਸ਼ਨੀਵਾਰ ਐਤਵਾਰ, ਪਰਸੋਂ ਨੂੰ ਸਾਡੀ ਭਰਤੀ ਹੈ ਜੀ। ਹੁਣ ਅਸੀਂ ਉੱਥੇ ਜਾ ਕੇ ਫਿਰ ਕੀ ਕਹਾਂਗੇ, ਡਾਕੂਮੈਂਟਾਂ 'ਚ ਰਹਿ ਗਏ ਜੀ। ਸਾਡੀ ਤਾਂ ਸਾਲ ਦੋ ਸਾਲਾਂ ਦੀ ਮਿਹਨਤ ਖਰਾਬ ਹੋ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਇਹ ਅਪੀਲ ਕਰਦੇ ਜੀ, ਸਾਡੇ ਆਹ ਆਰਮੀ ਵਾਲੇ ਜਵਾਕਾਂ ਵੱਲ ਹੀ ਡਾਕੂਮੈਂਟਾਂ ਵੱਲ ਧਿਆਨ ਦਿੱਤਾ ਜਾਵੇ ਜੀ ਵੱਧ ਤੋਂ ਵੱਧ ਜੀ, ਇਹੀ ਅਪੀਲ ਕਰਦੇ।
ਜੀ ਅਸੀਂ ਆਹ ਸਰਟੀਫਿਕੇਟ ਬਣਵਾਉਣ ਆਏ ਸੀ ਜੀ ਉਰੇ, ਸਾਨੂੰ ਰਸੀਦ ਚਾਹੀਦੀ, ਇਹ ਤੋਂ ਬਿਨਾਂ ਅਸੀਂ ਭਰਤੀ ਨਹੀਂ ਦੇ ਸਕਦੇ ਜੀ। ਦੋ ਤਿੰਨ ਦਿਨ ਰਹਿ ਗਏ ਸਾਡੇ ਜੀ, ਕਹਿੰਦੇ ਹੁਣ ਕੰਮ ਬੰਦ ਆ ਜੀ। ਅਸੀਂ ਉੱਧਰ ਵੀ ਜਾਏ ਦੂਜੇ ਸੁਵਿਧਾ ਕੇਂਦਰ 'ਚ, ਉੱਧਰ ਵੀ ਸਾਡਾ ਕੰਮ ਨਹੀਂ ਹੋਇਆ ਜੀ, ਹੁਣ ਇੱਥੇ ਵੀ ਨਹੀਂ ਹੋ ਰਿਹਾ।
ਕਿਵੇਂ ਦੇਖਿਆ ਗਿਆ ਪੂਰੇ ਪੰਜਾਬ ਭਰ ਦੇ ਵਿੱਚ ਸ- ਸੇਵਾ ਕੇਂਦਰ 'ਚ ਹੜਤਾਲ ਹੈ, ਨੌਜਵਾਨ ਖੱਜਲ ਖੁਆਰ ਰਹੇ ਨੇ, ਕੀ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਬਸ ਹੁਣ ਫੀਲ ਤਾਂ ਕੀ ਕਰਨਾ ਜੀ, ਹੁਣ ਪਤਾ ਹੀ ਲੱਗ ਰਿਹਾ ਜੀ ਦੇਖ ਕੇ। ਸਾਡਾ ਕੰਮ ਕਰ ਦਿੱਤਾ ਜਾਵੇ ਜੀ ਬਸ।
ਕਹਿਣਾ।
ਵੀ ਆਹ ਸੁਵਿਧਾ ਕੇਂਦਰਾਂ ਦੀ ਸੈਲਰੀ ਪਾਈ ਜਾਵੇ ਜੀ, ਅਸੀਂ ਫਿਰ ਸਰਕਾਰ ਦਾ ਧੰਨਵਾਦ ਕਰਾਂਗੇ ਅਤੇ ਸਾਡਾ ਵੀ ਕੰਮ ਕੀਤਾ ਜਾਵੇ।
ਬੇਟਾ, ਕਿਸ ਤਰ੍ਹਾਂ ਖੱਜਲ ਖੁਆਰ ਹੋ ਰਹੇ ਹੋ?
ਖੱਜਲ ਖੁਆਰ ਹੋ ਰਹੇ ਹਾਂ ਜੀ। ਆਹ ਆਹ ਸੁਵਿਧਾ ਕੇਂਦਰ 'ਚ ਵੀ ਆਏ ਹਾਂ, ਤਹਿਸੀਲ 'ਚ ਸੁਵਿਧਾ ਕੇਂਦਰ ਉੱਥੇ ਵੀ ਗਏ ਹਾਂ, ਉੱਥੇ ਵੀ ਕਹਿੰਦੇ ਕੰਮ ਬੰਦ ਆ ਜੀ, ਮੋੜਤਾ ਸਾਨੂੰ ਜੀ। ਅਤੇ ਇੱਥੇ ਇੱਥੇ ਵੀ ਸਾਨੂੰ ਜੀ ਮੋੜਤਾ। ਇਹਨਾਂ ਦੀ ਤਨਖਾਹ ਨਹੀਂ ਪੈ ਰਹੀ, ਸਾਡਾ ਜਿਹੜੀ ਖੱਜਲ ਖੁਆਰੀ ਉਹ ਹੋ ਰਹੀ ਹੈ, ਸਾਡਾ ਵੀ ਨੌਕਰੀ ਦਾ ਸਵਾਲ ਹੈ ਜੀ। ਇਹ ਕਰ ਸਾਡੇ ਸਰਟੀਫਿਕੇਟ ਬਣ ਜਾਣ ਤਾਂ ਬਸ ਇਹੀ ਮੰਗ ਹੈ ਜੀ।
ਕੀ ਮੰਗ ਕਰਦੇ ਹੋ?
ਇਹਨਾਂ ਦੀ ਤਨਖਾਹ ਪੈ ਜਾਵੇ, ਸਾਡੇ ਸਰਟੀਫਿਕੇਟ ਬਣ ਜਾਣ, ਬਸ ਇਹੀ ਮੰਗ ਹੈ ਜੀ।